ਹੁਣ ਮੈਨੂੰ ਨਾ ਕੁਛ ਕਿਹੋ ਜੀ, ਪੰਥਕ ਸਿੱਖ ਰਹਿਤ ਮਰਿਆਦਾ ਚੱਕੋ ਅਤੇ ਪੜ੍ਹ ਕੇ ਦੇਖੋ ਉਹਦੇ ਵਿੱਚ ਕੀ ਲਿਖਿਆ ਹੋਇਆ। ਜੋਤਾਂ ਜਗਾਉਣੀਆਂ ਮਨਮਤ ਹੈ, ਮਨਮਤ ਹੈ ਲਿਖਿਆ ਹੈ ਉਸ ਦੇ ਵਿੱਚ। ਪਰ ਅਸੀਂ ਸੌਖਾ ਤਰੀਕਾ ਲੱਭ ਲਿਆ, ਬਸ ਉਂਗਲ ਲਵੇੜਨੀ ਹੈ ਘਿਓ ਦੇ ਵਿੱਚ, ਮੱਥੇ ਨੂੰ ਲਾ ਲੈਣੀ ਹੈ, ਅੱਖਾਂ ਨੂੰ ਲਾ ਲੈਣੀ ਹੈ, ਚਿਹਰੇ ਨੂੰ ਮਲ ਲੈਣੀ ਹੈ, ਹੱਥਾਂ ਪੈਰਾਂ ਨੂੰ ਮਲ ਲੈਣੀ ਹੈ ਤੇ ਬਸ ਹੋ ਗਿਆ ਸਾਡਾ ਜਨਮ ਸਫਲਾ। ਅਸੀਂ ਗੁਰੂ ਦੀ ਥੋੜੀ ਮੰਨਣੀ ਹੈ, ਅਸੀਂ ਪੰਥਕ ਫੈਸਲੇ ਥੋੜੀ ਮੰਨਣੇ ਨੇ। ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਪਰ ਸਪੈਸ਼ਲ ਜੋਤਾਂ ਜਗਦੀਆਂ ਨੇ ਅੱਜ ਕੱਲ੍ਹ। ਬਾਬਾ ਦੀਪ ਸਿੰਘ, ਸਾਡੇ ਪ੍ਰਚਾਰਕ ਵੀ ਇਦਾਂ ਹੀ ਪ੍ਰਚਾਰ ਕਰਦੇ ਨੇ ਨਾ, ਅਖੌਤੀ ਪ੍ਰਚਾਰਕ ਜਿਹੜੇ ਬਣੇ ਹੋਏ, ਬਾਬਾ ਦੀਪ ਸਿੰਘ ਜੀ ਦੀ ਫੋਟੋ ਦਾ ਧਿਆਨ ਧਰੋ ਜੀ, ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਪਰ ਜੋਤਾਂ ਜਗਾਓ ਜੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰੋ ਜੀ। ਸਿੱਖ ਦੀ ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਅਕਾਲ ਪੁਰਖ ਨੂੰ ਸਮਰਪਿਤ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਸੂਰਵੀਰ ਯੋਧੇ ਸਨ, ਜਿਸ ਤਰ੍ਹਾਂ ਹੋਰ ਬਹੁਤ ਸਾਰੇ ਸੂਰਵੀਰ ਯੋਧੇ ਸ਼ਹੀਦ ਹੋਏ ਨੇ, ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਜੀ ਵੀ ਯੋਧੇ ਸਨ। ਪਰ ਅਸੀਂ ਸਪੈਸ਼ਲ ਬਣਾ ਲਿਆ, ਸਪੈਸ਼ਲ ਗੁਰਦੁਆਰੇ ਉਹਨਾਂ ਦੇ ਨਾਂ ਦੇ ਉੱਪਰ ਹਨਾ, ਸਪੈਸ਼ਲ ਜੋਤਾਂ, ਸਪੈਸ਼ਲ ਜਿਹੜੇ ਨੇ ਉਹ ਮੱਥੇ ਨੂੰ, ਅੱਖਾਂ ਨੂੰ, ਹੱਥਾਂ ਪੈਰਾਂ ਨੂੰ ਲਿਆ ਲਿਆ ਕੇ ਜਿਹੜਾ ਘਿਓ ਲਾਇਆ ਜਾਂਦਾ। ਪਰ ਮੰਨਣਾ ਕਿੱਥੋਂ ਅਸੀਂ? ਮਰਿਆਦਾ ਕੀ ਕਹਿੰਦੀ ਹੈ, ਗੁਰੂ ਕੀ ਕਹਿੰਦਾ, ਇਹਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਅਸੀਂ ਤੇ ਆਪਣੀਆਂ ਹੰਡਾਉਣੀਆਂ ਨੇ, ਆਪਣੀਆਂ ਚੰਮਦੀਆਂ ਚਲਾਉਣੀਆਂ ਨੇ। ਜੇ ਕੋਈ ਮੇਰੇ ਵਰਗਾ ਬੋਲਦਾ, ਸੱਚ ਬੋਲਦਾ, ਤਾਂ ਉਹਦਾ ਵਿਰੋਧ ਕਰਨਾ। ਸ਼ਰਧਾ ਦੇ ਨਾਂ ਦੇ ਉੱਪਰ ਲਿਆ ਕੇ ਅਖੌਤੀ ਸ਼ਰਧਾ ਖੜੀ ਕਰ ਦਿੱਤੀ।